ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੇਕੇਦਾਰ ਸਿਸਟਮ ਬੰਦ ਕਰੋ! ਠੇਕੇਦਾਰ ਸਿਸਟਮ ਬੰਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਠੇਕੇਦਾਰ ਸਿਸਟਮ ਬੰਦ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਠੇਕੇਦਾਰ ਸਿਸਟਮ ਬੰਦ ਕਰੋ! ਠੇਕੇਦਾਰ ਸਿਸਟਮ ਬੰਦ ਕਰੋ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੇਕੇਦਾਰ ਸਿਸਟਮ ਬੰਦ ਕਰੋ! ਸਾਡਾ ਹੱਕ ਇੱਥੇ ਰੱਖ! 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 ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ!
ਹਾਂਜੀ, ਜੋ ਇਹ ਧਰਨਾ ਲਗਾਇਆ ਗਿਆ ਤੁਹਾਡੇ ਵੱਲੋਂ ਨਗਰ ਪੰਚਾਇਤ ਢਿੱਲਵਾਂ ਦੇ ਵਿੱਚ, ਕੀ ਕਾਰਨ ਹੈ, ਕਿਉਂ ਲਗਾਇਆ ਗਿਆ?
ਇਹ ਕਾਰਨ ਹੈ ਸਰ ਵੀ ਜੋ ਪੰਜਾਬ ਸਰਕਾਰ ਨੇ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦੇਣ ਜਾ ਰਹੀ ਆ, ਉਹਦੇ ਟੈਂਡਰ ਲਾ ਚੁੱਕੇ ਇਹਨਾਂ ਨੇ। ਅਲੱਗ-ਅਲੱਗ ਮਹਿਕਮੇ ਦੇ ਵਿੱਚ ਇਹਨਾਂ ਨੇ ਆਪਣੇ ਟੈਂਡਰ ਲਗਾਏ ਆ। ਚੰਡੀਗੜ੍ਹ ਵਿਖੇ ਜਿਹੜੇ ਇਹਨਾਂ ਨੇ ਆਪਣੇ ਪੰਜਾਬ ਦੇ ਪੂਰੇ ਈਓ ਸੱਦ ਕੇ ਉਹਨਾਂ ਨੂੰ ਅਲੱਗ-ਅਲੱਗ ਮਤੇ ਪਾਉਣ ਦੇ ਨਗਰ ਪੰਚਾਇਤ, ਨਗਰ ਕੌਂਸਲਾਂ ਵਿੱਚ ਇਹਨਾਂ ਨੇ ਟੈਂਡਰ ਲੱਗਣ ਦਾ ਉਹਨਾਂ ਨੇ ਪੰਜਾਬ ਸਰਕਾਰ ਨੇ ਕਿਹਾ ਪ੍ਰਾਈਵੇਟ ਕੰਪਨੀ ਨੂੰ ਜਿਹੜਾ ਠੇਕਾ ਦਿੱਤਾ ਜਾ ਰਿਹਾ ਵਾ, ਉਹਨਾਂ ਦੀ ਟੀਮ ਹੀ ਕੰਮ ਕਰੂਗੀ ਤੇ ਜਿਹੜੇ ਦਿੱਲੀ ਦੀ ਟੀਮ ਆਊਗੀ ਉਹਨਾਂ ਦੀਆਂ ਹੀ ਸਾਰੀਆਂ ਗੱਡੀਆਂ ਕਾਰਾਂ ਕੰਮ ਕਰਨਗੀਆਂ, ਵੀ ਜਿਹੜੇ ਮੁਲਾਜ਼ਮ ਪਹਿਲਾਂ ਤੋਂ ਹੀ ਕੰਮ ਕਰ ਰਹੇ ਇਹ ਕੰਮ ਨਹੀਂ ਕਰਨਗੇ। ਠੀਕ ਹੈ ਜੀ। ਇਹਨਾਂ ਦੇ ਜਿਹੜੇ ਮੁਲਾਜ਼ਮ 20-20 ਸਾਲ ਤੋਂ ਕੰਮ ਕਰ ਰਹੇ ਆ, ਇਹਨਾਂ ਦਾ ਕੌਣ ਆ? ਇਹਨਾਂ ਨੂੰ ਵੀ ਦੱਸੀ ਜਾਵੇ ਪੰਜਾਬ ਸਰਕਾਰ ਵੀ ਇਹਨਾਂ ਤੋਂ ਹੀ ਵੋਟਾਂ ਲਈਆਂ ਇਹਨਾਂ ਨੂੰ, ਇਹਨਾਂ ਨੇ ਤੁਹਾਨੂੰ ਜਿਤਾਇਆ, ਅੱਜ ਤੁਸੀਂ ਇਹਨਾਂ ਦੇ ਹੀ ਗਲ ਵੱਢੇ ਜਾ ਰਹੇ ਆ। ਜੇ ਇਹ ਗਲ ਵੱਢੇ ਜਾ ਰਹੇ ਸਰ, ਇੱਦਾਂ ਨਹੀਂ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਰੋਡ ਪ੍ਰਸ਼ਾਸਨ ਆ। ਤੇ ਜੋ ਇਹਨਾਂ ਦੀ ਮੰਗ ਆ, ਕੱਚੇ ਮੁਲਾਜ਼ਮ ਜਿਹੜੇ ਕੰਮ ਕਰ ਰਹੇ 20-20 22-22 ਸਾਲ ਤੋਂ, ਇਹਨਾਂ ਦੀ ਮੰਗ ਆ ਵੀ ਪੱਕੀ ਭਰਤੀ ਸਾਡੀ ਪਹਿਲਾਂ ਕੀਤੀ ਜਾਵੇ, ਉਦੋਂ ਬਾਅਦ ਜੋ ਇਹਨਾਂ ਦਾ ਮਸਲਾ ਉਹ ਜੋ ਕਰਨਗੇ ਪੰਜਾਬ ਸਰਕਾਰ ਨਿਯੁਕਤੀ ਪੱਤਰ ਦੇ ਦੇਊਗੀ ਤੇ ਮਾਮਲਾ ਰੱਦ ਹੋ ਜਾਊਗਾ।
ਜਿਹੜਾ ਤੁਸੀਂ ਠੇਕੇ ਦੀ ਗੱਲ ਕਰ ਰਹੇ ਆ ਕਿ ਪ੍ਰਾਈਵੇਟ ਕੰਪਨੀ ਠੇਕਾ ਦੇਣ ਜਾ ਰਹੀ, ਕਿਸ ਚੀਜ਼ ਦਾ ਠੇਕਾ ਦੇਣ ਜਾ ਰਹੀ?
ਇਹ ਠੇਕਾ ਦੇਣ ਜਾ ਰਹੀ ਹੈ door to door lifting, door to door water supply, street light ਤੇ ਸਫਾਈ ਦਾ ਠੇਕਾ ਦੇਣ ਜਾ ਰਹੀ ਆ, ਸੀਵਰਮੈਨ ਇਹ ਠੇਕਾ ਦੇਣ ਜਾ ਰਹੀ ਆ ਵੀ ਕੋਈ ਵੀ ਜਿਹੜਾ ਵਿਅਕਤੀ ਮੁਲਾਜ਼ਮ ਦਾ ਕੰਮ, ਇਹ ਮਹਿਕਮਾ ਸਾਰਾ ਹੀ ਜੋ ਠੇਕੇ ਤੇ ਦਿੱਤਾ ਜਾ ਰਿਹਾ ਵਾ। ਹਾਂਜੀ, ਅਲੱਗ-ਅਲੱਗ ਮਹਿਕਮੇ ਵਿੱਚ ਜੋ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਇਹਨਾਂ ਨੇ, ਟੈਂਡਰ ਚੰਡੀਗੜ੍ਹ ਵਿਖੇ ਲਾਏ ਗਏ ਆ ਇਹਨਾਂ ਦੇ, ਉੱਥੇ ਸਾਈਨ ਕੀਤੇ ਗਏ ਇਹਨਾਂ ਸਾਰਿਆਂ ਦੇ। ਹਾਂਜੀ, ਅਸੀਂ ਵੀ ਕੰਪਨੀ ਦਾ ਬਹੁਤ ਵਿਰੋਧ ਕਰਦੇ ਹਾਂ, ਇਹ ਕੰਪਨੀ ਦਾ ਕੰਮ ਨਹੀਂ ਹੋਣ ਦੇਵਾਂਗੇ। ਜੋ ਮੁਲਾਜ਼ਮ 20-20 ਸਾਲ ਤੋਂ ਕਰ ਰਹੇ ਆ, ਇਹਦਾ ਸੰਘਰਸ਼ ਚੱਲਦਾ ਰਹੂਗਾ। ਠੀਕ ਹੈ ਜੀ। ਜੋ ਸੰਘਰਸ਼ ਹਾਂ।
ਕਿੰਨੇ ਦਿਨ ਹੋ ਗਏ ਤੁਹਾਨੂੰ ਧਰਨਾ ਲਗਾਏ ਹੋਏ, ਰੋਸ ਪ੍ਰਦਰਸ਼ਨ ਕਰਦੇ ਹੋਏ?
ਸਾਨੂੰ ਅੱਜ ਹੋ ਹੀ ਗਿਆ ਤਕਰੀਬਨ 3 ਕੁ 4 ਦਿਨ ਹੋ ਗਏ, 3-4 ਦਿਨ ਹੋ ਗਏ। ਹਾਂ, 3-4 ਦਿਨ ਹੋ ਗਏ ਸਰ।
ਤੇ ਇਹ ਲਗਭਗ ਕਿੰਨੇ ਮੈਂਬਰ ਜਿਹੜੇ ਕੰਮ ਕਰਦੇ ਆ ਨਗਰ ਪੰਚਾਇਤ ਦੇ ਅੰਡਰ, ਜਿਹੜੇ ਸਾਰੇ ਅਲੱਗ-ਅਲੱਗ ਜਗ੍ਹਾ ਤੇ ਕੰਮ ਕਰਦੇ, ਕਿੰਨੇ ਕੁ ਮੈਂਬਰ ਹੈਗੇ ਆ?
ਇਹ ਆਪਣੇ 27-28 ਮੁਲਾਜ਼ਮ ਆ ਸਰ।
ਸਾਰੀ ਮੁਲਾਜ਼ਮ?
ਹਾਂ, 28 ਮੁਲਾਜ਼ਮ ਕੰਮ ਕਰਦੇ ਸਰ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਸਰ ਸਾਡੀ ਦੋ ਹੀ ਆ, ਸਾਨੂੰ ਪੱਕੇ ਕੀਤੇ ਜਾਵੇ ਔਰ ਜਿਹੜੀ ਆ ਪ੍ਰਾਈਵੇਟ ਕੰਪਨੀ ਆ ਰਹੀ ਆ, ਇਹਨੂੰ ਰੱਦ ਕੀਤਾ ਜਾਵੇ।
ਤੁਸੀਂ ਕੋਈ ਮੰਗ ਪੱਤਰ ਆਪਣੇ ਈਓ ਸਾਹਿਬ ਨੂੰ ਜਾਂ ਕਿਸੇ ਨੂੰ ਦਿੱਤਾ?
ਈਓ ਸਾਹਿਬ ਨੂੰ ਜਾਂ ਈਡੀਸੀ ਨੂੰ ਦਿੱਤਾ ਗਿਆ ਹੋਇਆ ਸਰ। ਹਾਂਜੀ, ਲਿਖਤੀ ਰੂਪ ਦਿੱਤੇ ਹੋਏ ਆ ਸਰ।
ਲਿਖਤੀ ਰੂਪ ਦੇ ਵਿੱਚ ਸਾਰਿਆਂ ਨੇ ਸਾਈਨ ਕਰਕੇ ਦਿੱਤਾ, ਤੇ ਉਹਨਾਂ ਵੱਲੋਂ ਕੋਈ ਜਵਾਬ ਆਇਆ?
ਹਾਂਜੀ ਹਾਂਜੀ। ਉਹਨਾਂ ਵੱਲੋਂ ਜੀ ਜੋ ਕਹਿ ਰਹੇ ਪੰਜਾਬ ਸਰਕਾਰ ਕਰੂਗੀ, ਉਹਦੇ ਨਾਲ ਅਸੀਂ ਖੜੇ ਹਾਂ।
ਮਤਲਬ ਜੋ ਪਿੱਛੋਂ ਫੈਸਲਾ ਆਏਗਾ ਉਹ।
ਜੋ ਪਿੱਛੋਂ ਆਰਡਰ ਹੋਊਗਾ, ਉਹਦੇ ਨਾਲ ਅਸੀਂ ਖੜੇ ਹਾਂ। ਜੋ ਸਾਡੇ ਪ੍ਰਧਾਨਗੀ ਮੰਡਲ ਬੈਠਣਗੇ, ਜੋ ਲੋਕਲ ਬਾਡੀ ਮੰਤਰੀ ਬੈਠਕ ਲੈਣਗੇ, ਉਹ 'ਚ ਫੈਸਲਾ ਜੋ ਹੋਊਗਾ, ਉਸ ਤੋਂ ਬਾਅਦ ਮਾਮਲਾ ਰੱਦ ਹੋਊਗਾ।
ਤੇ ਕਦੋਂ ਤੱਕ ਚੱਲੇਗਾ ਤੁਹਾਡਾ ਪ੍ਰਦਰਸ਼ਨ ਇਹ?
ਉਹ ਜਦ ਤੱਕ ਸਰ ਮਾਮਲਾ ਰੱਦ ਨਹੀਂ ਹੋ ਜਾਂਦਾ, ਜਦ ਤੱਕ ਇਹ ਧਰਨਾ ਜਾਰੀ ਰਹੂਗਾ, ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਜਾਰੀ ਰਹੂਗਾ। ਜਦ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋ ਜਾਂਦੀਆਂ, ਜਦ ਤੱਕ ਇਹ ਸੰਘਰਸ਼ ਜਾਰੀ ਰਹੂਗਾ।
ਤੁਹਾਨੂੰ ਕੀ ਲੱਗਦਾ ਵੀ ਜੇ ਪ੍ਰਾਈਵੇਟ ਸੈਕਟਰ ਨੂੰ ਉਹ ਸਾਰਾ ਠੇਕਾ ਦੇਣ ਜਾ ਰਹੀ ਹੈ, ਉਹਦਾ ਪਿੱਛੇ ਕਾਰਨ ਕੀ ਹੋ ਸਕਦਾ?
ਕਾਰਨ
ਦੇਖੋ, ਜਿਵੇਂ ਕਿ ਤੁਸੀਂ ਪਿਛਲੇ ਕਿੰਨੇ ਸਾਲਾਂ ਤੋਂ ਢਿੱਲਵਾਂ ਦੇ ਵਿੱਚ ਕੰਮ ਕਰ ਰਹੇ ਹੋ, ਚਾਹੇ ਸਾਫ਼ ਸਫਾਈ ਦਾ ਹੋਵੇ ਜਾਂ ਅਲੱਗ-ਅਲੱਗ ਜਗ੍ਹਾ ਤੇ ਹੋਵੇ, ਕੋਈ ਉਹਨਾਂ ਨੂੰ ਕੋਈ ਕੰਪਲੇਨ ਮਿਲੀ ਹੋਵੇ ਜਾਂ ਤੁਸੀਂ ਸਹੀ ਕੰਮ ਨਾ ਕਰ ਰਹੇ ਹੋ, ਕਿਸੇ ਤਰ੍ਹਾਂ ਦਾ ਕਿਉਂ ਦਿੱਤਾ ਗਿਆ ਤੁਹਾਡੇ ਮੁਤਾਬਿਕ?
93 ਦੀ ਕਮੇਟੀ ਬਣੀ ਆ, 93 ਦੀ, ਉਦੋਂ ਦੇ ਕੰਮ ਕਰਦੇ 93 ਦੇ।
ਸਰ 1993 ਦੀ ਕਮੇਟੀ ਬਣੀ ਹੈ ਸਰ।
ਹਾਂ,
ਇੰਨੇ ਸਿਰ ਤੋਂ ਸਰ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਆ, ਅੱਜ ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ ਤੇ ਸਰ ਉਹ ਦੁੱਖ ਦੀ ਗੱਲ ਆ ਬਹੁਤ।
ਕੰਮ ਕਰਦੇ ਆ।
ਔਰ ਬਾਹਰ ਜਿਹੜੇ ਸਾਡਾ ਸਮਾਜ ਆ ਇਸ ਕੰਮ ਲਈ, ਠੀਕ ਹੈ ਜੀ, ਇਹ ਜਿਹੜਾ ਸਮਾਜ ਆ ਇਹ ਬਹੁਤ ਥੱਲੇ ਲੱਗ ਜੂਗਾ ਜੇ ਬਾਹਰੋਂ ਬੰਦੇ ਆ ਕੇ ਕੰਪਨੀਆਂ ਨੂੰ ਪ੍ਰਾਈਵੇਟ ਠੇਕਾ ਦੇ ਰਹੀ ਆ। ਇਹ ਕੰਮ ਧੱਕਾ ਨਹੀਂ ਹੋਣ ਦੇਵਾਂਗੇ। ਜੋ ਸਾਡੇ ਮੁਲਾਜ਼ਮ ਆ, ਭੈਣਾਂ ਵਾ, ਕੰਟਰੈਕਟ ਬੇਸ 'ਤੇ ਮੁਲਾਜ਼ਮ ਕੰਮ ਕਰਦੇ ਆ, ਇਹ ਅਸੀਂ ਕੰਮ ਨਹੀਂ ਹੋਣ ਦੇਵਾਂਗੇ। ਪ੍ਰਾਈਵੇਟ ਕੰਪਨੀਆਂ ਨੂੰ ਜਿਹੜਾ ਠੇਕਾ ਦਿੱਤਾ ਵਾ, ਸਾਡੇ ਸਮਾਜ ਲਈ ਬਹੁਤ ਵੱਡਾ ਜਿਹੜਾ ਧੋਖਾ ਜਾ ਰਿਹਾ ਵਾ ਤੇ ਸੱਟ ਲਾਈ ਜਾ ਰਹੀ ਹੈ। ਸਾਡੇ ਤੋਂ ਹੀ ਇਲੈਕਸ਼ਨ ਲੜ ਕੇ ਸਾਨੂੰ ਹੀ ਵੱਢਿਆ ਜਾ ਰਿਹਾ ਵਾ। ਹਾਂਜੀ,
ਕਿਉਂਕਿ ਕੀ ਹੁੰਦਾ ਕਿ ਇੰਨੇ ਸਾਲਾਂ ਦੇ ਵਿੱਚ ਬਹੁਤ ਸਾਰੇ ਇੱਕ ਤੁਹਾਡੇ ਸਾਥੀ ਵੀਰ ਐਸੇ ਨੇ ਜੋ ਆਪਣਾ ਕੰਮ ਸਹੀ ਢੰਗ ਨਾਲ ਨਹੀਂ ਕਰ ਰਹੇ ਜਾਂ ਕੂੜਾ ਇਕੱਠਾ ਇੱਕ ਜਗ੍ਹਾ ਤੋਂ ਕਰਕੇ ਉਸੇ ਜਗ੍ਹਾ ਢੇਰੀ ਲਗਾ ਦਿੱਤੀ ਜਾਂਦੀ, ਉਹਨੂੰ ਕਿੰਨੇ ਕਿੰਨੇ ਦਿਨ ਚੁੱਕਿਆ ਨਹੀਂ ਜਾਂਦਾ, ਜਿਹਦੇ ਕਰਕੇ ਲੋਕ ਬਹੁਤ ਪਰੇਸ਼ਾਨ ਹੁੰਦੇ ਆ।
ਹਾਂਜੀ ਜੀ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਸਰ ਜੋ ਦੇਖੋ, ਇਹ 2-4 ਦਿਨ ਤੋਂ ਹੀ ਜਿਹੜੀ ਹੜਤਾਲ ਹੋਈ ਹੈ, ਉਹਦੇ ਬਾਰੇ 'ਚ ਇਹ ਕੂੜਾ ਇਕੱਠਾ ਹੋਇਆ ਸਰ। ਨਹੀਂ ਅੱਗੇ ਤੋਂ ਸਰ ਸਾਡੇ ਮੁਲਾਜ਼ਮ ਜਿਹੜੇ ਆ ਉਹ ਇੱਦਾਂ ਦਾ ਕੰਮ ਕਿਤੇ ਵੀ ਕੂੜੇ ਦਾ ਢੇਰ ਨਹੀਂ ਲੱਗਣ ਦਿੰਦੇ ਆ। ਕੰਮ ਆਪਣੇ ਤੇ ਆਪਣੀ ਡਿਊਟੀ ਸੰਬੰਧ ਸਾਰੇ ਕੰਮ ਕਰਦੇ ਆ ਸਰ। ਇੱਦਾਂ ਦਾ ਢੇਰ ਕੋਈ ਲੱਗ ਨਹੀਂ ਰਿਹਾ ਆਪਣੇ ਸ਼ਹਿਰ ਦੇ ਵਿੱਚ, ਕੋਈ ਇੱਦਾਂ ਦਾ ਨਹੀਂ ਵੀ ਢੇਰ ਲੱਗਦਾ ਵਾ।
ਲੱਗ ਵੀ ਰਿਹਾ ਹੋਇਆ ਤਾਂ ਉਹ ਚਕਾਈ
ਹਾਂ, ਉਹ ਜਿਹੜਾ ਲੱਗ ਵੀ ਰਿਹਾ ਉਹ ਚੁਕਾਈ ਕਰਾਉਂਦੇ ਆ ਸਰ।
ਤੁਹਾਨੂੰ ਲੱਗਦਾ ਕਿ ਤੁਹਾਡੇ ਜਿੰਨੇ ਵੀ ਸਾਥੀ ਨੇ ਆਪਣਾ ਕੰਮ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਕਰ ਰਹੇ ਆ, ਕੋਈ
ਹਾਂਜੀ,
ਕਰ ਰਹੇ।
ਉਹਨਾਂ ਨੂੰ ਕੰਪਲੇਨ ਨਹੀਂ ਤੁਹਾਡੇ ਵੱਲੋਂ?
ਨਹੀਂ ਸਰ, ਸਾਡੇ ਵੱਲੋਂ ਕੋਈ ਕੰਪਲੇਂਟ ਨਹੀਂ ਆ। ਜੇ ਕੰਪਲੇਂਟ ਆ ਸਰ, ਦਫ਼ਤਰੀ ਸਟਾਫ ਸਾਨੂੰ ਤੁਰੰਤ ਫੋਨ ਕਰਦਾ ਵੀ ਇੱਥੋਂ ਦੀ ਕੰਪਲੇਂਟ ਆ, ਉਹਨੂੰ ਮਸਲਾ ਹੱਲ ਕੀਤਾ ਜਾਵੇ। ਅਸੀਂ ਤੁਰੰਤ ਉਹਦਾ ਮਸਲਾ ਹੱਲ ਕਰਦੇ ਹਾਂ ਸਰ। ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ, ਬਾਬਾ ਤੇਰੀ ਸੋਚ ਤੇ, ਵਾਲਮੀਕ ਸ਼ਕਤੀ ਅਮਰ ਰਹੇ, ਵਾਲਮੀਕ ਸ਼ਕਤੀ ਅਮਰ ਰਹੇ, ਜੈ ਭੀਮ, ਜੈ ਭਾਰਤ।